ਸਤਿ ਸ਼੍ਰੀ ਅਕਾਲ ਜੀ, NRI TV ਨਾਲ ਜੁੜੇ ਹੋ ਤੁਸੀਂ। ਵੱਡੀ ਖਬਰ ਪਾਕਿਸਤਾਨ ਤੋਂ ਸਾਹਮਣੇ ਆ ਰਹੀ ਆ। ਪਾਕਿਸਤਾਨ ਤੇ ਵੱਡਾ ਕਬਜ਼ਾ ਹੋ ਚੁੱਕਿਆ ਹੈ, ਤਾਂ ਇਸ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਪਾਸੇ ਪਾਕਿਸਤਾਨ ਭਾਰਤ ਤੇ ਹਮਲਾ ਕਰ ਰਿਹਾ ਸੀ ਤੇ ਕਾਫੀ ਜਗ੍ਹਾ ਨੂੰ ਦੱਬਣ ਦੀ ਕੋਸ਼ਿਸ਼ ਕਰ ਰਿਹਾ ਸੀ, ਤਾਂ ਉੱਥੇ ਹੀ ਪਾਕਿਸਤਾਨ ਤੇ ਹੀ ਕਬਜ਼ਾ ਹੋ ਚੁੱਕਿਆ ਹੈ। ਤਾਂ ਪਾਕਿਸਤਾਨ ਦੇ ਸੁਰੱਖਿਆ ਮਾਹਿਰ ਵੱਲੋਂ ਇਹ ਜਿਹੜਾ ਵੱਡਾ ਖੁਲਾਸਾ ਕੀਤਾ ਗਿਆ, ਸਨਸਨੀਖੇਜ ਖੁਲਾਸਾ ਕਰ ਦਿੱਤਾ ਗਿਆ। ਕਾਫੀ ਤਰਥੱਲੀ ਹੈ ਜਿਹੜੀ ਉਹ ਸੁਰੱਖਿਆ ਨੂੰ ਲੈ ਕੇ ਪਾਕਿਸਤਾਨ ਵਿੱਚ ਮੱਚ ਚੁੱਕੀ ਹੈ। ਤਾਂ ਸੁਰੱਖਿਆ ਤੰਤਰ ਦਾ ਜਿਹੜਾ ਪੂਰਾ ਤਾਣਾ ਬਾਣਾ ਉਹ ਹਿਲਾ ਕੇ ਰੱਖ ਦਿੱਤਾ ਹੈ ਸੁਰੱਖਿਆ ਮਾਹਿਰ ਇਮਤਿਆਜ਼ ਗੁੱਲ ਨੇ। ਤਾਂ ਇਮਤਿਆਜ਼ ਗੁੱਲ ਵੱਲੋਂ ਵੱਡਾ ਦਾਅਵਾ ਠੋਕਿਆ ਗਿਆ ਹੈ ਕਿ ਜੋ ਪਾਕਿਸਤਾਨ ਦੇ ਰਾਵਲਪਿੰਡੀ ਵਿੱਚ ਨੂਰ ਖਾਂ ਏਅਰਵੇਜ਼ ਹੈ, ਉਸ ਤੇ ਕਬਜ਼ਾ ਹੋ ਚੁੱਕਿਆ, ਕਬਜ਼ਾ ਵੀ ਵੱਡੀ ਕੰਟਰੀ ਨੇ ਕਰ ਲਿਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਪਾਕਿਸਤਾਨ 'ਚ ਵੱਡੇ ਦੇਸ਼ ਵੱਲੋਂ ਕਬਜ਼ਾ ਕਰਨ ਬਾਰੇ ਦਾਅਵਾ ਠੋਕਿਆ ਗਿਆ। ਤਾਂ ਪਾਕਿਸਤਾਨ ਦੇ ਰੱਖਿਆ ਮਾਹਿਰ ਇਮਤਿਆਜ਼ ਗੁੱਲ ਵੱਲੋਂ ਇਹ ਦਾਅਵਾ ਠੋਕਿਆ ਗਿਆ ਹੈ ਕਿ ਪਾਕਿਸਤਾਨ ਦਾ ਜੋ ਨੂਰ ਖਾਨ ਏਅਰਵੇਜ਼ ਹੈ ਰਾਵਲਪਿੰਡੀ 'ਚ, ਉੱਥੇ ਅਮਰੀਕਾ ਦਾ ਕਬਜ਼ਾ ਹੋ ਚੁੱਕਿਆ ਹੈ। ਉੱਥੇ ਅਮਰੀਕਾ ਵੱਲੋਂ ਆਪਣਾ ਸਾਰਾ ਤੰਤਰ ਮੰਤਰ ਲਾ ਦਿੱਤਾ ਗਿਆ ਤੇ ਪਾਕਿਸਤਾਨ ਦੀ ਜਿਹੜੀ ਫੌਜ ਆ ਉਸ ਨੂੰ ਉੱਥੇ ਨਹੀਂ ਜਾਣ ਦਿੱਤਾ ਜਾ ਰਿਹਾ। ਪਾਕਿਸਤਾਨ ਦੀ ਫੌਜ ਦੇ ਅਧਿਕਾਰੀਆਂ ਨੂੰ ਵੀ ਕਿ ਉੱਥੇ ਐਂਟਰੀ ਹੁਣ ਨਹੀਂ ਮਿਲ ਰਹੀ ਹੈ। ਤਾਂ ਇਹ ਵੱਡਾ ਖੁਲਾਸਾ ਹੋਇਆ ਹੈ ਉਸੇ ਪਾਕਿਸਤਾਨ ਬਾਰੇ, ਜਿਹੜਾ ਪਾਕਿਸਤਾਨ ਪਹਿਲਗਾਮ ਦੇ ਮਾਮਲੇ ਤੋਂ ਬਾਅਦ ਹਮਲੇ ਕਰਦਾ ਹੈ ਅਤੇ ਪਾਕਿਸਤਾਨ ਤੋਂ ਭਾਰਤ ਵੱਲੋਂ ਪਹਿਲਗਾਮ ਦਾ ਜਿਹੜਾ ਉਹ ਜਵਾਬ ਲਿਆ ਜਾਂਦਾ ਹੈ ਜਾਂ ਉਸ ਦਾ ਬਦਲਾ ਲਿਆ ਜਾਂਦਾ ਹੈ, ਆਪਰੇਸ਼ਨ ਸਿੰਦੂਰ ਚਲਾਇਆ ਜਾਂਦਾ। ਤਾਂ ਉਸੇ ਪਾਕਿਸਤਾਨ ਨੇ ਬਾਰੇ ਵੱਡਾ ਖੁਲਾਸਾ ਹੋ ਚੁੱਕਿਆ ਹੈ ਕਿ ਪਾਕਿਸਤਾਨ ਦੇ ਏਅਰਵੇਜ਼ ਤੇ ਕਬਜ਼ਾ ਹੋਇਆ, ਅਮਰੀਕਾ ਵੱਲੋਂ ਕਬਜ਼ਾ ਕਰ ਲਿਆ ਗਿਆ। ਇਹ ਪਾਕਿਸਤਾਨ ਦੇ ਹੀ ਰੱਖਿਆ ਮਾਹਿਰ ਇਮਤਿਆਜ਼ ਗੁੱਲ ਨੇ ਵੱਡਾ ਦਾਅਵਾ ਠੋਕਿਆ। ਤਾਂ ਪਾਕਿਸਤਾਨ ਜਿੱਥੇ ਨਾਪਾਕ ਹਰਕਤਾਂ ਜਿਹੜਾ ਭਾਰਤ ਦੇ ਖਿਲਾਫ ਕਰਦਾ ਰਹਿੰਦਾ ਹੈ ਅਤੇ ਹੋਰ ਕਈ ਕੰਟਰੀਆਂ 'ਚ ਪਾਕਿਸਤਾਨ ਦੇ ISI ਜਿਹੜੇ ਅੱਤਵਾਦੀ ਨੇ ਉਹ ਹਰ ਵੇਲੇ ਜਿਹੜੇ ਆ ਕੋਈ ਨਾ ਕੋਈ ਜਿਹੜੇ ਆ ਲੋਕਾਂ ਨੂੰ ਪਰੇਸ਼ਾਨ ਕਰਦੇ ਰਹਿੰਦੇ ਆ, ਹਮਲਾ ਕਰਨ ਦੀ ਤਾਕ 'ਚ ਰਹਿੰਦੇ ਆ। ਤਾਂ ਉੱਥੇ ਹੀ ਹੁਣ ਪਾਕਿਸਤਾਨ ਤੇ ਹੀ ਵੱਡੀ ਗੇਮ ਉਲਟੀ ਪੈ ਗਈ ਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਆ ਕਿ ਪਾਕਿਸਤਾਨ ਦੇ ਏਅਰਵੇਜ਼ ਤੇ ਜਿਹੜਾ ਅਮਰੀਕਾ ਵੱਲੋਂ ਉਹ ਕਬਜ਼ਾ ਕਰ ਲਿਆ ਗਿਆ। ਇਹ ਇੱਕ ਵੱਡਾ ਦਾਅਵਾ ਠੋਕਿਆ ਪਾਕਿਸਤਾਨ ਦੇ ਰੱਖਿਆ ਮਾਹਿਰ ਵੱਲੋਂ। ਤਾਂ ਰੱਖਿਆ ਮਾਹਿਰ ਨੇ ਇਹ ਵੱਡੀ ਜਾਣਕਾਰੀ ਹੈ ਜਿਹੜੀ ਸਾਹਮਣੇ ਲਿਆ ਕੇ ਰੱਖ ਦਿੱਤੀ ਹੈ, ਜਿਸ ਦੇ ਚੱਲਦਿਆਂ ਪਾਕਿਸਤਾਨ ਦੇ ਰੱਖਿਆ ਮੰਤਰਾਲੇ ਅਤੇ ਰੱਖਿਆ ਤੰਤਰ ਤੇ ਵੱਡੇ ਸਵਾਲ ਖੜੇ ਹੋ ਚੁੱਕੇ ਆ। ਤਰਥੱਲੀ ਮੱਚ ਚੁੱਕੀ ਆ ਪਾਕਿਸਤਾਨ ਦੇ ਰੱਖਿਆ ਤੰਤਰ ਵਿੱਚ। ਤਾਂ ਇਹ ਇੱਕ ਵੱਡੀ ਖਬਰ ਸਾਹਮਣੇ ਆਈ ਹੈ ਕਿ ਪਾਕਿਸਤਾਨ ਦੇ ਰਾਵਲਪਿੰਡੀ ਚ ਸਥਿਤ ਨੂਰ ਖਾਂ ਏਅਰਵੇਜ਼ ਤੇ ਕਬਜ਼ਾ ਹੋ ਚੁੱਕਿਆ। ਤਾਂ ਕਬਜ਼ਾ ਕੀਤਾ ਅਮਰੀਕਾ ਨੇ, ਅਮਰੀਕਾ ਵੱਲੋਂ ਜਿਹੜਾ ਪੂਰਾ ਜੰਤਰ ਤੰਤਰ ਆਪਣੇ ਕਬਜ਼ੇ 'ਚ ਲੈ ਲਿਆ। ਇੱਥੋਂ ਤੱਕ ਕਿ ਜੋ ਵੀ ਪਾਕਿਸਤਾਨ ਦੇ ਆਰਮੀ ਦੇ ਜਿਹੜੇ ਜਵਾਨ ਨੇ ਜਾਂ ਅਧਿਕਾਰੀ ਨੇ, ਉਹਨਾਂ ਨੂੰ ਉੱਥੇ ਤੱਕ ਨਹੀਂ ਜਾਣ ਦਿੱਤਾ ਜਾ ਰਿਹਾ। ਉਹਨਾਂ ਦੀ ਐਂਟਰੀ ਬਿਲਕੁਲ ਬੰਦ ਕਰ ਦਿੱਤੀ ਗਈ ਹੈ। ਤਾਂ ਕਿਤੇ ਨਾ ਕਿਤੇ ਪਾਕਿਸਤਾਨ ਆਪਣੀ ਹੀ ਗੇਮ ਵਿੱਚ, ਆਪਣੇ ਹੀ ਜਾਲ ਵਿੱਚ ਕਸੂਤਾ ਫਸਿਆ। ਤਾਂ ਪਾਕਿਸਤਾਨ ਤੇ ਜਿੱਥੇ ਭਾਰਤ ਵੱਲੋਂ ਇੱਕ ਤੋਂ ਬਾਅਦ ਇੱਕ ਹਮਲਾ ਕੀਤਾ ਗਿਆ। ਹਾਂ, ਇੱਥੇ ਇੱਕ ਇਹ ਵੀ ਅਪਡੇਟ ਸਾਹਮਣੇ ਆਈ ਹੈ ਕਿ ਇਹ ਉਹੀ ਏਅਰਵੇਜ ਹੈ ਜਿਸ ਨੂੰ ਕਿ ਭਾਰਤ ਨੇ ਆਪਰੇਸ਼ਨ ਸਿੰਦੂਰ ਦਰਮਿਆਨ ਨਿਸ਼ਾਨਾ ਬਣਾਇਆ ਸੀ, ਜਦੋਂ ਪਾਕਿਸਤਾਨ ਨਾਪਾਕ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ ਸੀ, ਡਰੋਨਾਂ ਰਾਹੀਂ, ਮਿਜ਼ਾਈਲਾਂ ਰਾਹੀਂ ਭਾਰਤ ਤੇ ਹਮਲਾ ਕਰ ਰਿਹਾ ਸੀ, ਤਾਂ ਉਸ ਸਮੇਂ ਪਾਕਿਸਤਾਨ ਨੂੰ ਮੂੰਹ ਤੋੜਵਾਂ ਜਵਾਬ ਦਿੰਦੇ ਹੋਏ ਭਾਰਤੀ ਫੌਜ ਵੱਲੋਂ ਇਸੇ ਏਅਰਵੇਜ਼ ਤੇ ਅਟੈਕ ਕੀਤਾ ਗਿਆ ਸੀ। ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਨਾਲ ਢਹਿ ਢੇਰੀ ਕੁਝ ਏਰੀਆ ਇਸ ਦਾ ਏਅਰਵੇਜ਼ ਦਾ ਹੋਇਆ ਸੀ। ਤਾਂ ਉਸ ਤੋਂ ਬਾਅਦ ਹੁਣ ਆਪਣੇ ਹੀ ਗੇਮ ਵਿੱਚ, ਆਪਣੇ ਹੀ ਜਾਲ ਵਿੱਚ ਕਸੂਤਾ ਫਸਿਆ ਪਾਕਿਸਤਾਨ ਅਤੇ ਰਾਵਲਪਿੰਡੀ ਚ ਸਥਿਤ ਨੂਰ ਖਾਨ ਏਅਰਵੇਜ਼ ਤੇ ਕਬਜ਼ਾ ਹੋ ਚੁੱਕਿਆ ਹੈ।